ਅਰਜੁਨ ਲਾਖਰਾ ਜੀ, ਅਸੀਂ ਅਨਮੋਲ ਇਨਕਲੇਵ ਦੇ ਰਹਿਣ ਵਾਲੇ ਹਾਂ। ਪੱਚੀ ਨੰਬਰ ਸਾਡੀ ਕੋਠੀ ਹੈ ਜੀ ਤੇ ਸਵੇਰ ਸਾਡੇ ਘਰੇ ਸੁਖਮਨੀ ਸਾਹਿਬ ਦਾ ਪਾਠ ਹੈਗਾ ਜੀ ਤੇ ਇਹ ਨਾਲ ਦਾ ਗੁਆਂਢ ਹੈਗਾ ਮੱਠੇ ਤੇਈ ਨੰਬਰ ਕੋਠੀ, ਬਾਈ ਨੰਬਰ ਕੋਠੀ ਵਾਲਾ ਜੀ ਬੇਅੰਤ, ਇਹਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਜੀ। ਗਲੀ 'ਚ ਟੈਂਟ ਲੱਗਾ ਸੀ, ਕਹਿੰਦਾ ਟੈਂਟ ਪੱਟੋ ਜੀ, ਮੈਂ ਨਹੀਂ ਲੱਗਣ ਦੇਣਾ ਜੀ। ਆ ਕੇ ਇਹਨੇ ਤਿੰਨ ਫਾਇਰ ਕੱਢੇ ਜੀ। ਮੇਰੇ ਕੋਲ ਸੀਸੀਟੀਵੀ 'ਚ ਵੀ ਸਾਰੀਆਂ ਇੰਨੀ ਵੀਡੀਓਜ਼ ਹੈ ਕਿ ਇਹਨੇ ਰਿਵਾਲਵਰ ਮੇਰੇ ਵੱਲ ਦੋ ਵਾਰੀ ਮੇਰੇ ਵੱਲ ਸਿੱਧੀ ਕੀਤੀ ਹੈ। ਮੇਰਾ ਲੜਕਾ ਗੱਡੀ ਧੋਣ ਆਂਦਾ, ਉਹਦੇ ਵੱਲ ਵੀ ਕੀਤੀ, ਹੋਰ ਵੀ ਗਲੀ 'ਚ ਸਾਰਿਆਂ ਵਾਲੇ ਨੇ ਰਿਵਾਲਵਰ ਸਿੱਧੀ ਕੀਤੀ, ਸਿੱਧੇ ਫਾਇਰ ਕੱਢੇ ਨੇ ਤਿੰਨ।
ਮਤਲਬ ਸਿਰਫ ਗੱਲ ਟੈਂਟ ਨਾਲ?
ਹਾਂਜੀ, ਟੈਂਟ ਨੂੰ ਲੈ ਕੇ ਕੋਈ ਗੱਲ ਨਹੀਂ। ਇਹਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਹੈ।
ਇਹ ਕਰਦਾ ਕੀ ਜੀ?
ਇਹ ਇਹਦੀ ਜੀ ਪੈਲੀ ਹੈਗੀ ਏ। ਇਹਦੇ ਫਾਦਰ ਸਾਹਿਬ ਮਾਰਕੀਟ ਕਮੇਟੀ ਤੋਂ ਰਿਟਾਇਰਮੈਂਟ ਨੇ ਜੀ।
ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ?
ਕੀਤੀ, ਹਾਂਜੀ ਜੀ ਸਰ। ਮੌਕੇ ਤੇ ਐਸਐਚਓ ਸਾਹਿਬ ਆਏ, ਹੁਣੇ ਹੋ ਕੇ ਹੀ ਗਏ ਨੇ। ਐਸਐਚਓ ਸਾਹਿਬ ਵੀ ਮੌਕਾ ਵੇਖ ਕੇ ਗਏ ਨੇ। ਇਹ ਇਹਦੇ ਘਰਦਿਆਂ ਨੇ ਇਹਨੂੰ ਅੰਦਰ ਲੁਕੋ ਲਿਆ ਜੀ ਕਿਤੇ। ਪੁਲਿਸ ਪ੍ਰਸ਼ਾਸਨ ਅੰਦਰ ਲੱਭ ਰਹੀ ਹੈ ਇਹਨੂੰ, ਘਰ ਦੇ ਦੇ ਇਹ ਮਿਲ ਨਹੀਂ ਰਿਹਾ। ਇਹਨਾਂ ਦੇ ਘਰਦਿਆਂ ਨੇ ਇਹਨੂੰ ਕਿਤੇ ਲੁਕੋ ਲਿਆ ਜੀ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ। ਇੱਕ ਇਹਦੇ ਜਿਹੜੇ ਇਹਦੇ ਹਥਿਆਰ ਨੇ ਜਿੰਨੇ ਵੀ ਇਹਦੇ ਨਜਾਇਜ਼ ਏ ਕਿ ਜਾਇਜ਼ ਏ, ਚੈੱਕ ਕੀਤੇ ਜਾਣ ਤੇ ਇਹਦੇ ਹਥਿਆਰ ਜ਼ਬਤ ਕੀਤੇ ਜਾਣ। ਇਹ ਪਹਿਲੀ ਵਾਰੀ ਨਹੀਂ ਇਹਨੇ ਇਨਸੀਡੈਂਟ ਕੀਤਾ, ਇਹਨੇ ਦੋ ਤਿੰਨ ਵਾਰੀ ਕਲੋਨੀ 'ਚ ਇਨਸੀਡੈਂਟ ਕਰ ਲਿਆ ਕਿ ਸ਼ਰਾਬ ਪੀ ਕੇ ਇਹਨੇ ਰਿਵਾਲਵਰ ਹੀ ਸਿੱਧੀ ਕੀਤੀ ਸਾਰਿਆਂ ਵੱਲ।
ਇਹ ਸਾਰੇ ਮੌਕੇ ਦੀ ਤੁਹਾਡੇ ਕੋਲ ਸੀਸੀਟੀਵੀ?
ਹਾਂਜੀ, ਹੈਗੀ ਜੀ।
ਤੇ ਮੈਂ ਇੱਥੇ ਗੱਡੀ ਸਾਫ਼ ਕਰਨ ਆਉਣਾ, ਮੈਂ ਪਿੰਡ ਅੱਛੜੇ ਰਹਿਣਾ ਤੇ ਮੈਂ ਗੱਡੀ ਸਾਫ਼ ਕਰਿਆ, ਮੈਨੂੰ ਸਿੱਧਾ ਰੋਵਰ ਕਰਤਾ। ਮੈਂ ਤਾਂ ਪੱਟਣ ਲੱਗਾ ਸੀ ਇਕੱਲੀ ਆਹੀ ਟੈਂਟ ਲੈਂਥ ਹੀ ਪੱਟਣ ਲੱਗਾ, ਇਹਨੇ ਮੈਨੂੰ ਸਿੱਧਾ ਪ- ਮਤਲਬ ਕਰਤੀ ਫਾਇਰਿੰਗ ਕਰਤੀ ਮੇਰੇ ਤੇ।
ਗੱਲ ਹੋਈ ਉਹਨਾਂ ਸਾਡੇ ਨਾਲ ਕੀ?
ਹਾਂਜੀ। ਤੁਹਾਡੇ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਜਨਾਬ। ਮੈਂ ਤਾਂ ਸਿਰਫ ਉਹ ਥੰਮੀ ਪੱਟਣ ਨੂੰ ਕਿਹਾ ਸੀ, ਇਹਨੇ ਪੱਟਦੇ, ਉਹਨੇ ਮੈਨੂੰ ਨਹੀਂ ਆਇਆ ਜੀ, ਗੋਲੀ ਮਾਰਤੀ ਮੇਰੇ ਪਾਸੇ ਕਰਤੀ। ਮੈਂ ਗੱਡੀ ਵਾਲੇ ਲੁੱਕ ਗਿਆ, ਫਿਰ ਪਿੱਛੋਂ ਦੀ ਭੱਜ ਕੇ ਗਿਆ ਮੇਰੇ ਚੱਕਰ 'ਚ।
ਸਾਡੇ ਤੇ ਸਿੱਧਾ ਫਾਇਰ?
ਹਾਂ, ਸਿੱਧਾ ਫਾਇਰ ਕੀਤਾ, ਮੈਂ ਖੁਦ ਕਹਿਣਾ, ਮੈਂ ਦੋ ਗੁੱਡੀਆਂ ਦੀ ਸਹੁੰ ਖਾਨਾ ਜਿਹੜੀ ਜਿਹਨੇ ਸਿੱਧਾ ਮੈਨੂੰ ਫਾਇਰ ਕੀਤਾ ਇਹ ਬੰਦੇ ਨੇ। ਹਾਂ।
ਤੇ ਕੋਈ ਕੋਈ ਵੈਸੇ ਲੜਾਈ ਝਗੜਾ ਜਾਂ ਕੋਈ?
ਮੇਰੀ- ਮੇਰੇ ਕੋਈ ਲੜਾਈ ਝਗੜਾ ਨਹੀਂ ਇਹਦੇ ਨਾਲ। ਹਾਂਜੀ ਹਾਂਜੀ।
ਤੁਸੀਂ ਇੱਥੇ ਕਲੋਨੀ ਚ ਕਿੰਨਾ ਕੋਲ ਆਉਂਦੇ?
ਮੈਂ ਸਿਰਫ ਆਹ ਦੋ ਘਰਾਂ ਦੀ ਗੱਡੀ ਕਰਨ, ਇੱਕ ਆ ਵੀਰ ਤੇ ਇੱਕ ਆ ਵੀਰ, ਜਿਹੜੇ ਮਤਲਬ ਆੜਤੀਆਂ ਦੀ ਗੱਡੀ ਕਰਨੀ ਹੋਣਾ ਦੋਵਾਂ ਦੀ। ਹਾਂਜੀ ਹਾਂਜੀ।
ਸਾਫ਼ ਕਰ ਇਹਨਾਂ ਨੇ ਕੀ ਡਰਿੰਕ ਕੀਤੀ ਹੋਈ ਸੀ?
ਗੱਡੀ ਸਾਫ਼ ਹੀ ਕਰਦਾ ਮੈਂ ਇਕੱਲੀ ਬਸ। ਹਾਂਜੀ, ਨਾ ਡਰਿੰਕ ਕੀਤੀ ਹੋਈ ਬਸ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ, ਇਹਦੇ ਤੋਂ ਮਤਲਬ ਹਥਿਆਰ ਖੋਹ ਲਿਆ ਜਾਵੇ ਬਸ, ਇਹਦਾ ਲਾਇਸੈਂਸ ਵੀ ਬੰਦ ਬੰਦ ਕੀਤਾ ਜਾਵੇ ਬਸ।
ਕੰਪਲੇਂਟ ਵੀ ਕੀਤੀ?
ਹਾਂ, ਕੀਤੀ ਹੈ ਜੀ, ਕੀਤੀ ਹੁਣੇ ਕੀਤੀ ਹੈ ਬਸ। ਆਏ ਸੀ ਜੀ, ਐਸਐਚਓ ਸਾਹਿਬ ਆਏ ਸੀ ਹੁਣੇ ਆ, ਮੌਜੂਦਾ ਆਪ ਹੀ ਆਏ ਸੀ ਤੇ ਖੜੇ ਸੀ ਆ ਕੇ।
ਕੀ ਨਾਮ ਹੈ ਜੀ?
ਏਐਸਆਈ ਭੁਪਿੰਦਰ ਸਿੰਘ।
ਇਹ ਭੁਪਿੰਦਰ ਸਿੰਘ ਜੀ, ਇੱਥੇ ਅਨਮੋਲ ਇਨਕਲੇਵ 'ਚ ਲੋਕ ਕਹਿ ਰਹੇ ਵੀ ਗੋਲੀ ਚੱਲੀ ਸੀ, ਕੀ ਮਾਮਲਾ ਹੈ ਜੀ?
ਸਰ, ਅਸੀਂ ਮੈਂ ਥਾਣੇ ਡਿਊਟੀ ਅਫਸਰ ਸੀ, ਮੈਨੂੰ ਇਨਫੋਰਮੇਸ਼ਨ ਮਿਲੀ ਵੀ ਗੋ ਇਨਕਲੇਵ ਗੋੜੇ ਇਨਕਲੇਵ 'ਚ ਮ- ਝਗੜਾ ਹੋ ਗਿਆ। ਅਸੀਂ ਇੱਥੇ ਆ ਕੇ ਪਤਾ ਕੀਤਾ, ਜੋ ਵੀ ਇਸ ਤਫਤੀਸ਼ ਆ ਰਹੀ, ਜੋ ਵੀ ਕਾਰਵਾਈ ਹੋਈ ਹੈ, ਉਹੀ ਕਾਰਵਾਈ ਕਰਾਂਗੇ।
ਤੇ ਕੋਈ ਗੋਲੀ ਚਲਾਉਣ ਵਾਲਾ ਬੰਦਾ ਮਿਲਿਆ ਜੀ?
ਨਹੀਂ, ਅਜੇ ਕੋਈ ਕਿਸੇ ਵਾਰ ਕੋਈ ਹੁਣ ਤੱਕ ਸਬੂਤ ਨਹੀਂ ਮਿਲਿਆ ਜੀ।
ਤੇ ਇਹ ਕੀ ਸ਼ਿਕਾਇਤ ਆਈ ਸੀ ਤੁਹਾਨੂੰ?
ਹਾਂਜੀ, ਇਹ ਸ਼ਿਕਾਇਤ ਗਈ ਸੀ ਦਸ ਇੱਕੀ ਤੇ ਜੀ, ਕੰਟਰੋਲ ਰੂਮ ਤੇ ਸ਼ਿਕਾਇਤ ਗਈ ਸੀ, ਕੰਟਰੋਲ ਰੂਮ ਵੱਲੋਂ ਸਾਨੂੰ ਸੂਚਨਾ ਮਿਲੀ।
ਤੇ ਹੁਣ ਕੀ ਆ ਕੇ ਦੇਖਿਆ ਤੁਸੀਂ ਕਿ ਬੰਦਾ ਮੈਂ- ਕਿਸੇ ਦੇ ਗੋਲੀ ਲੱਗੀ ਤਾਂ ਨਹੀਂ ਜਾਂ ਫਾਇਰ ਹੋਏ ਜਾਂ ਨਹੀਂ ਹੋਏ?
ਨਹੀਂ ਜੀ, ਅਜੇ ਕੋਈ ਗੋਲੀ ਲੱਗਣ ਦਾ ਕਿਸੇ ਤੇ ਕੋਈ ਕੋਈ ਗੋਲੀ ਨਹੀਂ ਲੱਗੀ। ਫਾਇਰ ਲੱਗਣ ਬਾਰੇ ਤ- ਤਹਿਕੀਕਾਤ ਤੋਂ ਬਾਅਦ ਹੀ ਪਤਾ ਲੱਗੇਗਾ।
ਫਾਇਰ ਹੋਏ ਨੇ, ਇਹ ਪਤਾ ਲੱਗਾ?
ਇਹ ਸਾਨੂੰ ਇਹ ਆਪਣੇ ਕੋਲ ਪ੍ਰਤੱਖ ਸਬੂਤ ਨਹੀਂ ਮਿਲਿਆ ਜੀ।
ਇਹ ਕਹਿੰਦੇ ਜੀ ਸੀਸੀਟੀਵੀ ਸਾਡੇ ਕੋਲ ਹੈਗੇ ਨੇ।
ਜਦੋਂ ਆਪਾਂ ਨੂੰ ਪ੍ਰੂਫ ਦੇਣਗੇ, ਆਪਾਂ ਉਹ ਜੈਸੀ ਕਾਰਵਾਈ ਕਰ ਦਿਆਂਗੇ।
ਤੇ ਬਾਅਦ ਚ ਕਾਰਵਾਈ ਹੋਊਗੀ ਜੀ ਜੇ?
ਪ੍ਰਤੱਖ ਕਾਰਵਾਈ ਹੋਏਗੀ ਜੀ।